Punjab ਸਰਕਾਰ ਹੋ ਬਰਬਾਦ।
ਕਿਉਂਕਿ ਮੀਟਿੰਗ ਤਾਂ ਬਸ ਇੱਕ ਕਾਗਜ਼ ਹੈ, ਪਹਿਲਾਂ ਹੀ ਤਿਆਰ ਕੀਤਾ ਹੁੰਦਾ, ਲੋ ਜੀ ਮੀਟਿੰਗ ਹੋਣੀ ਨਹੀਂ।
ਮਾਨਾ ਤੇਰੀ ਕੀ ਸਰਕਾਰ,
ਧੀਆਂ ਭੈਣਾਂ ਵਿੱਚ ਬਾਜ਼ਾਰ।
ਅੱਜ ਅਧਿਆਪਕ ਜਿਹੜੇ ਟੈਂਕੀਆਂ ਦੇ ਉੱਤੇ ਚੜ੍ਹੇ ਨੇ, ਇਹ ਮੌਕਾ ਕਦੀ ਨਹੀਂ ਆਊਗਾ, ਇਹ ਕਦੀ ਨਹੀਂ ਹੋ ਫਿਊਚਰ 'ਚ ਕਦੀ ਤੁਹਾਨੂੰ ਦੇਖਣਾ ਨਹੀਂ ਪਊਗਾ ਕਿ ਅਧਿਆਪਕ ਜਥੇਬੰਦੀਆਂ ਵੱਲੋਂ ਟੈਂਕੀਆਂ ਤੇ ਚੜ੍ਹ ਕੇ ਜਿਹੜੇ ਉਹ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ।
ਕੰਪਿਊਟਰ ਅਧਿਆਪਕ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਰਿਆਂ ਦੀ ਸਫਲਤਾ ਲਈ, ਸਾਰਿਆਂ ਦੀ ਸਕਸੈਸ ਲਈ, ਸਾਰਿਆਂ ਦੀ ਤਰੱਕੀ ਲਈ ਹੋਊਗਾ, ਪਰ ਕੰਪਿਊਟਰ ਅਧਿਆਪਕਾਂ ਨੇ ਉਹਨਾਂ ਨੇ ਲਗਾਤਾਰ ਧੋਖਾ ਕੀਤਾ ਸਰ।
ਆਮ ਆਦਮੀ ਪਾਰਟੀ ਨਹੀਂ, ਇਹ ਖਾਸ ਆਦਮੀ ਪਾਰਟੀ ਨੂੰ ਅਸੀਂ ਅੱਗੇ ਲੈ ਕੇ ਆਏ, ਜਿਨ੍ਹਾਂ ਨੇ ਸਾਡਾ ਬੇੜਾ ਗਰਕ ਕਰਤਾ। ਅੱਜ ਸਾਡੇ ਪਰਿਵਾਰ ਨੇ, ਅਸੀਂ ਵੀ ਕਿਸੇ ਦੀ ਪਰਿਵਾਰ ਦੀਆਂ ਧੀਆਂ, ਭੈਣਾਂ, ਨੂੰਹਾਂ ਹਾਂ। ਕੌਣ ਚਾਹੁੰਦਾ ਹੈ, ਤੁਸੀਂ ਦੱਸੋ, ਕਿਹੜਾ ਇਨਸਾਨ ਹੈ ਜਿਹੜਾ ਚਾਹੇਗਾ ਕਿ ਜਿਹਦੀਆਂ ਨੂੰਹਾਂ, ਧੀਆਂ, ਭੈਣਾਂ ਇੱਥੇ ਰਾਤ ਨੂੰ ਸੜਕਾਂ ਦੇ ਉੱਤੇ ਬੈਠ ਕੇ ਤੇ ਆਪਣੀਆਂ ਰਾਤਾਂ ਕੱਟਣ?
Ajit WebTV ਤੇ ਤੁਹਾਡਾ ਸਵਾਗਤ ਹੈ। ਤੁਹਾਨੂੰ ਤਸਵੀਰਾਂ ਦਿਖਾਵਾਂਗੇ ਸੰਗਰੂਰ ਸ਼ਹਿਰ ਦੀਆਂ, ਜਿੱਥੇ ਕਿ ਮੁੱਖ ਮੰਤਰੀ ਦਾ ਸ਼ਹਿਰ ਹੈ ਤੇ ਮੁੱਖ ਮੰਤਰੀ ਦਾ ਆਖਣਾ ਸੀ ਕਿ ਧਰਨੇ ਪ੍ਰਦਰਸ਼ਨ ਮੇਰੀ ਸਰਕਾਰ ਵੇਲੇ ਨਹੀਂ ਲੱਗਣਗੇ, ਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਕੰਪਿਊਟਰ ਟੀਚਰ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ ਤਿੰਨ ਦਿਨਾਂ ਤੋਂ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਪ੍ਰੋਟੈਸਟ ਕਰ ਰਹੇ ਹਨ। ਉਹਨਾਂ ਨੂੰ ਟੈਂਟ ਲਾਉਣ ਦੀ ਵੀ ਪ੍ਰਸ਼ਾਸਨ ਵੱਲੋਂ ਆਗਿਆ ਨਹੀਂ ਦਿੱਤੀ ਗਈ, ਕਿਉਂਕਿ ਪ੍ਰਸ਼ਾਸਨ ਚਾਹੁੰਦਾ ਸੀ ਕਿ ਇਹ ਚਲੇ ਜਾਣ, ਪਰ ਇਹ ਆਪਣੀਆਂ ਮੰਗਾਂ ਨੂੰ ਲੈ ਕੇ ਅੜੇ ਹੋਏ ਨੇ, ਡਟੇ ਹੋਏ ਨੇ। ਇਹਨਾਂ ਦਾ ਕਹਿਣਾ ਕਿ ਜਦ ਤੱਕ ਸਰਕਾਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਦੀ, ਅਸੀਂ ਇਸ ਜਗ੍ਹਾ ਤੋਂ ਨਹੀਂ ਜਾਵਾਂਗੇ। ਗੱਲਬਾਤ ਆਗੂਆਂ ਨਾਲ ਗੱਲ ਕਰਾਂਗੇ ਵੀ ਕੀ ਕੀ ਮੰਗਾਂ ਨੇ ਤੇ ਕਿੰਨਾ ਚਿਰ ਹੋ ਗਿਆ। ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਿਤੂ ਰੰਧਾਵਾ ਹੈ, ਮੈਂ ਡਿਸਟ੍ਰਿਕਟ ਅੰਮ੍ਰਿਤਸਰ ਤੋਂ ਸੀ। ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਸਾਨੂੰ ਕਿ ਪਿਛਲੇ ਤਿੰਨ ਮਹੀਨੇ ਤੋਂ ਸਾਡਾ ਧਰਨਾ ਇੱਥੇ ਲੱਗਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇੰਨੀ ਠੰਡ ਦੇ ਵਿੱਚ ਸਾਡੀਆਂ ਭੈਣਾਂ ਕਿੱਦਾਂ ਸੜਕਾਂ ਦੇ ਉੱਤੇ ਰੁਲ ਰਹੀਆਂ ਹਨ। ਇਹ ਉਹੀ ਸਰਕਾਰ ਹੈ ਜਿਹਨੇ ਇਹ ਵਾਅਦਾ ਦਵਾਇਆ ਸੀ, ਜਿਹਨੇ ਆਪਣੇ ਭਾਸ਼ਣਾਂ ਦੇ ਵਿੱਚ ਇਹ ਵਾਅਦਾ ਦਵਾ ਕੇ ਆਪਣੀ ਸਰਕਾਰ ਸੱਤਾ ਵਿੱਚ ਲੈ ਕੇ ਆਏ ਸੀਗੇ ਕਿ ਜਦੋਂ ਅਸੀਂ ਆਵਾਂਗੇ, ਅੱਜ ਅਧਿਆਪਕ ਜਿਹੜੇ ਟੈਂਕੀਆਂ ਦੇ ਉੱਤੇ ਚੜ੍ਹੇ ਨੇ, ਇਹ ਮੌਕਾ ਕਦੀ ਨਹੀਂ ਆਊਗਾ, ਇਹ ਕਦੀ ਨਹੀਂ ਹੋ ਫਿਊਚਰ 'ਚ ਕਦੀ ਤੁਹਾਨੂੰ ਦੇਖਣਾ ਨਹੀਂ ਪਊਗਾ ਕਿ ਅਧਿਆਪਕ ਜਥੇਬੰਦੀਆਂ ਵੱਲੋਂ ਟੈਂਕੀਆਂ ਤੇ ਚੜ੍ਹ ਕੇ ਜਿਹੜੇ ਉਹ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਪਰ ਬੜੇ ਦੁੱਖ ਦੀ ਗੱਲ ਹੈ, ਬੜੇ ਸ਼ਰਮ ਦੀ ਗੱਲ ਹੈ, ਸਾਨੂੰ ਬਹੁਤ ਨਮੋਸ਼ੀ ਮਹਿਸੂਸ ਹੁੰਦੀ ਹੈ ਐਸੀ ਸਰਕਾਰ ਨੂੰ ਅਸੀਂ ਅਸੀਂ ਹੀ ਲੈ ਕੇ ਆਏ। ਸਾਡਾ ਸਾਡੇ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਅਸੀਂ ਇਹੋ ਜਿਹੇ ਆਮ ਆਦਮੀ ਪਾਰਟੀ ਨਹੀਂ, ਇਹ ਖਾਸ ਆਦਮੀ ਪਾਰਟੀ ਨੂੰ ਅਸੀਂ ਅੱਗੇ ਲੈ ਕੇ ਆਏ, ਜਿਨ੍ਹਾਂ ਨੇ ਸਾਡਾ ਬੇੜਾ ਗਰਕ ਕਰਤਾ। ਅੱਜ ਸਾਡੇ ਪਰਿਵਾਰ ਨੇ, ਅਸੀਂ ਵੀ ਕਿਸੇ ਦੀ ਪਰਿਵਾਰ ਦੀਆਂ ਧੀਆਂ, ਭੈਣਾਂ, ਨੂੰਹਾਂ ਹਾਂ। ਕੌਣ ਚਾਹੁੰਦਾ ਹੈ, ਤੁਸੀਂ ਦੱਸੋ, ਕਿਹੜਾ ਇਨਸਾਨ ਹੈ ਜਿਹੜਾ ਚਾਹੇਗਾ ਕਿ ਜਿਹਦੀਆਂ ਨੂੰਹਾਂ, ਧੀਆਂ, ਭੈਣਾਂ ਇੱਥੇ ਰਾਤ ਨੂੰ ਸੜਕਾਂ ਦੇ ਉੱਤੇ ਬੈਠ ਕੇ ਤੇ ਆਪਣੀਆਂ ਰਾਤਾਂ ਕੱਟਣ? ਅਸੀਂ ਖੁਸ਼ੀ ਨਾਲ ਨਹੀਂ ਬੈਠੇ, ਅਸੀਂ ਦੁੱਖ ਨਾਲ, ਅਸੀਂ ਦਿਲੋਂ ਦੁਖੀ ਹਾਂ, ਅਸੀਂ ਮਜਬੂਰੀ ਦੇ ਵਿੱਚ ਇੱਥੇ ਰਾਤਾਂ ਕੱਟ ਰਹੇ ਹਾਂ। ਤਾਂ ਜਲਦੀ ਤੋਂ ਜਲਦੀ ਸਾਡਾ ਪੱਤਰ ਜਿਹੜਾ ਹੈ ਡੀਏ ਦਾ ਜਾਰੀ ਕੀਤਾ ਜਾਵੇ, ਤਾਂ ਕਿ ਸਾਡੀਆਂ ਅਸੀਂ ਵੀ ਆਪਣੇ ਘਰਾਂ ਦੀ ਜ਼ਿੰਮੇਵਾਰੀਆਂ ਛੱਡ ਕੇ ਆਏ ਹਾਂ, ਅਸੀਂ ਵੀ ਵਾਪਸ ਜਾਈਏ। ਧੰਨਵਾਦ।
ਕੀ ਲੱਗਦਾ ਅ, ਕਿੰਨੇ ਦਿਨਾਂ ਤੋਂ ਪ੍ਰੋਟੈਸਟ ਜਿਹੜਾ ਤੁਹਾਡਾ ਪਿਛਲੀਆਂ ਸਰਕਾਰਾਂ ਵੇਲੇ ਵੀ ਚੱਲਦਾ ਰਿਹਾ?
ਸਰ, ਪ੍ਰੋਟੈਸਟ ਦੀ ਜੇ ਅਸੀਂ ਗੱਲ ਕਰੀਏ, ਅਸੀਂ ਦੋ ਹਜ਼ਾਰ ਪੰਜ 'ਚ ਜੌਬ 'ਚ ਆ ਗਏ ਸੀ। ਦੋ ਹਜ਼ਾਰ ਪੰਜ ਤੋਂ ਬਾਅਦ ਅਸੀਂ ਲਗਾਤਾਰ ਅਸੀਂ ਲਗਾਤਾਰ ਸੰਘਰਸ਼ ਕਰ ਰਹੇ ਹਾਂ, ਪਰ ਸਾਡੇ ਸੰਘਰਸ਼ ਨੇ ਸਾਨੂੰ ਇੱਥੇ ਤੱਕ ਪਹੁੰਚਾਤਾ, ਸਰਕਾਰਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਤਾ ਵੀ ਸਾਨੂੰ ਅੱਜ ਸੜਕਾਂ 'ਤੇ ਉਤਰਨਾ ਪੈ ਗਿਆ ਹੈ, ਧੀਆਂ ਭੈਣਾਂ ਨੂੰ ਸੜਕਾਂ 'ਤੇ ਬਹਿਣਾ ਪੈ ਗਿਆ ਹੈ। ਸਾਡੇ ਵੀਰਾਂ ਦੀਆਂ ਪੱਗਾਂ ਰੋਲੀਆਂ ਗਈਆਂ, ਸਾਡੀਆਂ ਭੈਣਾਂ ਦੀਆਂ ਚੁੰਨੀਆਂ ਤੱਕ ਲੱਥੀਆਂ। ਪਰ ਅਸੀਂ ਜੇ ਇਹ ਢੀਠ ਨੇ ਤੇ ਅਸੀਂ ਇਹਨਾਂ ਤੋਂ ਵੱਧ ਢੀਠ ਬਣ ਕੇ ਵਿਖਾਵਾਂਗੇ। ਅਸੀਂ ਆਪਣੇ ਹੱਕ ਲੈ ਕੇ ਜਾਵਾਂਗੇ। ਅਸੀਂ ਇੱਥੋਂ ਨਹੀਂ ਉੱਠਣਾ ਜਦ ਤੱਕ ਸਾਨੂੰ ਹੱਕਾਂ ਦੀ ਪ੍ਰਾਪਤੀ ਨਹੀਂ ਹੁੰਦੀ, ਅਸੀਂ ਇੱਥੋਂ ਨਹੀਂ ਜਾਵਾਂਗੇ।
ਸਰ, ਮਾਨ ਸਾਹਿਬ ਦਾ ਇੱਕ ਬਹੁਤ ਫੇਮਸ ਡਾਇਲੋਗ ਆ, ਕਹਿੰਦੇ ਮਿਹਨਤ ਤੋਂ ਨਾ ਡਰਾਂ ਤੇ ਭੁੱਖਾ ਵੀ ਨਾ ਮਰਾਂ। ਤੇ ਫਿਰ ਹੁਣ ਦੱਸੋ, ਮਿਹਨਤ ਵਾਲੇ ਤਾਂ ਸਾਰੇ ਸੜਕਾਂ ਤੇ ਬੈਠੇ, ਹੁਣ ਉਹਨਾਂ ਦੀ ਮਿਹਨਤ ਜਾਂ ਹੁਣ ਉਹਨਾਂ ਨੂੰ ਕੁਝ ਨਹੀਂ ਨਜ਼ਰ ਆਉਂਦਾ। Punjab ਦੀ ਮਾਂ ਭੈਣ ਧੀਆਂ ਜਿਹੜੀਆਂ ਇੱਥੇ ਸਾਰੀਆਂ ਬੈਠੀਆਂ, ਵਿਦ ਪੇਰੈਂਟਸ ਆਪਣੇ ਲੈ ਲੈ ਕੇ ਬੱਚੇ ਬੈਠੇ ਆ। ਤੁਸੀਂ ਇਹ ਦੇਖੋ ਵੀ ਇੰਨੀ ਗੂੰਗੀ ਬੋਲੀ ਸਰਕਾਰ ਹੈ ਜਿਹਨੂੰ ਜਿਹਦੇ ਸ਼ਹਿਰ ਜਾ ਕੇ ਨਹੀਂ ਪਤਾ ਲੱਗ ਰਿਹਾ ਵੀ ਮੇਰੇ ਸ਼ਹਿਰ 'ਚ ਬੰਦੇ ਬੈਠੇ ਕਿਉਂ ਆ। ਪੁੱਛ ਹੀ ਲਓ, ਡੀਸੀ ਦਫ਼ਤਰ ਦੇ ਬਾਹਰ ਇੱਕ ਸੌ ਸੱਤ ਦਿਨ ਹੋ ਗਏ ਧਰਨੇ ਲੱਗੇ ਨੂੰ, ਕਿਸੇ ਨੇ ਆ ਕੇ ਬਾਤ ਨਹੀਂ ਪੁੱਛੀ। ਹੁਣ ਉੱਥੋਂ ਅਸੀਂ ਆਪਣੀ ਪੁਕਾਰ ਲੈ ਕੇ ਘਰ ਦੇ ਅੱਗੇ ਆਏ ਹਾਂ ਤੇ ਉੱਥੇ ਫਿਰ ਬੈਰੀਅਰ। ਹੁਣ ਤੁਸੀਂ ਦੱਸੋ ਵੀ ਅਸੀਂ ਜਾਈਏ ਤੇ ਜਾਈਏ ਕਿੱਥੇ? ਕਿਉਂਕਿ ਮੀਟਿੰਗ ਤਾਂ ਬਸ ਇੱਕ ਕਾਗਜ਼ ਹੈ, ਪਹਿਲਾਂ ਹੀ ਤਿਆਰ ਕੀਤਾ ਹੁੰਦਾ, ਲਓ ਜੀ ਮੀਟਿੰਗ ਹੋਣੀ ਨਹੀਂ। ਕਿੰਨੀਆਂ ਮੀਟਿੰਗਸ ਹੋ ਚੁੱਕੀਆਂ, ਮੈਨੂੰ ਲੱਗਦਾ ਸੱਤਰ ਤੋਂ ਉੱਪਰ ਦੀ ਜਿਹੜੀ ਥੱਬਾ ਬਣ ਚੁੱਕਾ ਮੀਟਿੰਗਾਂ, ਅੱਜ ਮੀਟਿੰਗ, ਕੱਲ੍ਹ ਮੀਟਿੰਗ, ਪਰਸੋਂ ਮੀਟਿੰਗ। ਅਸੀਂ ਤਾਂ ਮੀਟਿੰਗ ਕਹਿੰਦੇ ਨਹੀਂ, ਅਸੀਂ ਤਾਂ ਹੱਲ ਮੰਗਦੇ ਹਾਂ।
ਅਸੀਂ ਹੁਣ ਥੱਕ ਗਏ, ਅਸੀਂ ਅਸੀਂ ਥੱਕ ਗਏ।
ਅਸੀਂ ਥੱਕ ਚੁੱਕੇ ਹੁੰਦਾ, ਮੀਟਿੰਗ ਕਰਨੀ ਨਹੀਂ, ਚੁੱਪ ਕਰਕੇ ਸਾਡੀ ਲੈਟਰ ਜਿਹੜੀ ਹੈ ਜੋ ਸਾਡੇ ਜਾਰੀ ਕਰਕੇ ਤੇ ਅਪਲੋਡ ਕਰ ਦੇਣ ਉੱਤੇ ਸਾਈਟ ਤੇ, ਸਾਨੂੰ ਬਣਦੇ ਹੱਕ ਦੇ ਦੇਣ ਬਸ।
ਅਸੀਂ ਅਸੀਂ ਜਾਰੀ, ਸਾਡੇ ਬਣਦੇ ਹੱਕ ਸਾਨੂੰ ਦਿੱਤੇ ਜਾਣ, ਬਸ ਸਾਡੀ ਇਹੀ।
ਇਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਹੀ ਅਸੀਂ ਲੈ ਕੇ ਆਏ ਤੇ ਪਰ ਮੀਟਿੰਗ ਤੇ ਮੀਟਿੰਗ ਮਿਲਦੀ ਜਾ ਰਹੀ ਹੈ, ਪਰ ਸਾਡੀਆਂ ਮੁਸ਼ਕਲਾਂ ਦਾ ਕੋਈ ਹੱਲ ਨਹੀਂ ਹੋ ਰਿਹਾ। ਹੋਰ ਵੀ ਆਗੂ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਜੀ?
ਲਖਵੀਰ ਸਿੰਘ ਸਰ। ਸਰ ਸਾਡੇ
ਲਖਵੀਰ ਸਿੰਘ ਜੀ, ਕੀ ਕਹਿਣਾ ਚਾਹੋਗੇ? ਪਿਛਲੇ ਤਿੰਨ ਦਿਨਾਂ ਤੋਂ ਤੁਸੀਂ ਇੱਥੇ ਬੈਠੇ ਹੋ, ਬੜੇ ਬੜੇ ਬੈਰੀਗੇਡ ਲਾਏ ਗਏ ਨੇ ਤੇ ਟੈਂਟ ਵੀ ਨਹੀਂ ਲਗਾਉਣ ਦਿੱਤਾ ਗਿਆ।
ਸਰ ਲਗਾਤਾਰ ਇਹ ਸਾਡੇ ਨਾਲ ਨਾ ਪ੍ਰੋਮਿਸ ਕਰ ਰਹੇ ਆ, ਸਾਡੇ ਨਾਲ ਵਾਅਦੇ ਕਰ ਰਹੇ ਆ ਮੀਟਿੰਗਾਂ ਦੇ ਵਿੱਚ, ਤੇ ਹਰ ਮੀਟਿੰਗ ਦੇ ਵਿੱਚ ਮੁੱਕਰ ਰਹੇ ਆ। ਤੇ ਸਾਨੂੰ ਇਹਨਾਂ ਨੇ ਲਗਾਤਾਰ, ਹੁਣ ਇਹਨਾਂ ਨੇ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਹੁਣੀ ਪ੍ਰੋਮਿਸ ਕੀਤਾ ਸੀਗਾ ਵੀ ਸਾਨੂੰ ਜਿਹੜਾ ਆ ਸਤੰਬਰ ਦੇ ਵਿੱਚ ਜਿਹੜਾ ਆ ਦੀਵਾਲੀ ਦਾ ਗਿਫਟ ਦੇਣਗੇ ਦੋ ਹਜ਼ਾਰ ਬਾਈ ਦੇ ਵਿੱਚ। ਉਹ ਸਾਡੇ ਸਿੱਖਿਆ ਮੰਤਰੀ ਆਪਣੇ ਉਸ ਵਾਅਦੇ ਨੂੰ ਪੂਰਾ ਨਹੀਂ ਕਰ ਸਕੇ ਤੇ ਸਾਡੀਆਂ ਭਾਵਨਾਵਾਂ ਦਾ ਇਹਨੇ ਮਜ਼ਾਕ ਬਣਾ ਕੇ ਰੱਖ ਦਿੱਤਾ। ਉਸ ਤੋਂ ਬਾਅਦ ਸਰ ਇਹਨਾਂ ਨਾਲ ਵਾਰ-ਵਾਰ ਮੀਟਿੰਗਾਂ ਕੀਤੀਆਂ ਤੇ ਇੱਕ ਇਹੀ ਆਸ਼ਵਾਸਨ ਸਾਨੂੰ ਦਿੰਦੇ ਰਹੇ ਆ ਕਿ ਤੁਹਾਡੇ ਹੱਕ ਜਾਇਜ਼ ਆ, ਤੁਹਾਡੇ ਹੱਕ ਆਪਾਂ ਤੁਹਾਨੂੰ ਜਲਦੀ ਦੇਵਾਂਗੇ। ਤੇ ਉਹਨਾਂ ਤੋਂ ਬਾਅਦ ਬਸ ਇਹ ਸਿੱਖਿਆ ਮੰਤਰੀ ਹੁਣੀ ਕਹਿੰਦੇ ਜੀ ਮੇਰੇ ਵੱਸ ਦੀ ਗੱਲ ਨਹੀਂ ਹੈਗੀ, ਤੁਸੀਂ ਵਿੱਤ ਮੰਤਰੀ ਨਾਲ ਸੰਪਰਕ ਕਰੋ, ਵਿੱਤ ਮੰਤਰੀ ਨੂੰ ਮਿਲੋ। ਤੇ ਵਿੱਤ ਮੰਤਰੀ ਉਹਨਾਂ ਨੂੰ ਮਿਲੇ ਤੇ ਉਹਨਾਂ ਨੇ ਸਾਨੂੰ ਪ੍ਰੋਮਿਸ ਕੀਤਾ ਕਿ ਤੁਹਾਡਾ ਬਾਰਾਂ ਬਾਰਾਂ ਚੌਵੀ ਨੂੰ ਆਪਾਂ ਡੀ ਏ ਦੀ ਫਾਈਲ ਕਲੀਅਰ ਕਰ ਦਾਂਗੇ। ਤੇ ਜਦੋਂ ਅੱਜ ਥੋੜ੍ਹੇ ਦਿਨ, ਤਿੰਨ ਦਿਨ ਪਹਿਲਾਂ ਆਪਾਂ ਬਾਰਾਂ ਬਾਰਾਂ ਚੌਵੀ ਨੂੰ ਵਿੱਤ ਮੰਤਰੀ ਉਹਨਾਂ ਨੂੰ ਇਹ ਕਹਿਣ ਲਈ, ਆਖਣ ਲਈ ਆਏ ਵੀ ਤੁਸੀਂ ਅੱਜ ਦਾ ਦਿਨ ਸਾਡੇ ਨਾਲ ਵਾਅਦਾ ਕੀਤਾ ਸੀਗਾ, ਤੁਸੀਂ ਉਸ ਵਾਅਦੇ ਨੂੰ ਪੂਰਾ ਕਰੋ। ਤੇ ਉਹ ਵਿੱਤ ਮੰਤਰੀ ਹੁਣੀ ਪਤਾ ਨਹੀਂ ਕਿਹੜੇ ਹਿਸਾਬ ਕਿਤਾਬ ਨਾਲ ਸਾਨੂੰ ਕੰਪਿਊਟਰ ਅਧਿਆਪਕਾਂ ਨੂੰ ਇਹ ਕਹਿ ਰਹੇ ਸੀਗੇ ਵੀ ਮੇਰਾ ਸਿੱਖਿਆ ਸਕੱਤਰ ਜਿਹੜਾ ਆ ਉਹ ਆਪਣੀ ਬੇਟੀ ਦੀ ਮੈਰਿਜ ਵਿੱਚ ਬਿਜ਼ੀ ਆ ਤੇ ਤੁਹਾਡੇ ਜਿਹੜੇ ਆ ਡੀ ਏ ਵਾਲੀ ਫਾਈਲ ਆ ਆਪਾਂ ਮੰਗਲਵਾਰ ਤੱਕ ਜਾਰੀ ਕਰ ਦਾਂਗੇ।
ਮੰਗਲਵਾਰ ਤੱਕ ਜਾਰੀ ਕਰ ਦਾਂਗੇ। ਤੇ ਹੁਣ ਉਹਨਾਂ ਨੇ ਸਾਨੂੰ ਮੰਗਲਵਾਰ ਤੱਕ ਦਾ ਟਾਈਮ ਦਿੱਤਾ ਹੈ ਤੇ ਆਪਾਂ ਮੰਗਲਵਾਰ ਨੂੰ ਡੀਏ ਦੀ ਫਾਈਲ ਕਲੀਅਰ ਕਰਾ ਕੇ ਹੀ ਇੱਥੋਂ ਵਾਪਸ ਜਾਵਾਂਗੇ। ਅੱਜ ਆਪਾਂ ਚੌਦਾਂ ਤਰੀਕ ਤੋਂ ਲਗਾਤਾਰ ਇੱਥੇ ਸੰਗਰੂਰ ਦੇ ਸੀਐਮ ਹਾਊਸ ਦੇ ਸਾਹਮਣੇ ਬਾਹਰ ਸੜਕ ਤੇ ਨੰਗੇ ਅਸਮਾਨ ਦੇ ਥੱਲੇ ਬੈਠੇ ਆ। ਸਾਡੀਆਂ ਸੈਂਕੜੇ ਹੀ ਭੈਣਾਂ ਜਿਹੜੀਆਂ ਆ, ਆਪਣੇ ਬੱਚਿਆਂ ਸਮੇਤ ਇੱਥੇ ਬੈਠੀਆਂ ਆ, ਤੇ ਪਰ ਮੁੱਖ ਮੰਤਰੀ ਸਾਹਿਬ ਨੂੰ ਥੋੜ੍ਹਾ ਜਿਹਾ ਵੀ ਤਰਸ ਨਹੀਂ ਆ ਰਿਹਾ ਕੰਪਿਊਟਰ ਅਧਿਆਪਕਾਂ 'ਤੇ, ਕਿਉਂਕਿ ਇਹਨਾਂ ਨੇ ਇੰਨੇ ਵਾਅਦੇ ਕੀਤੇ ਆ, ਇੰਨੇ ਵਾਅਦੇ ਕੀਤੇ ਆ। ਹੁਣ ਤਾਂ ਆਪਾਂ Punjab ਸਰਕਾਰ ਨੂੰ ਝੂਠੀ ਸਰਕਾਰ ਹੀ ਕਹਿ ਦਿੰਦੇ ਆ। ਉਹ ਆਪਣੇ ਆਪ ਨੂੰ ਇਨਕਲਾਬੀ ਕਹਿ ਰਹੇ ਸੀਗੇ ਵੀ ਆਪਾਂ ਇਨਕਲਾਬੀ ਸਾਡੀ ਸਰਕਾਰ ਆ, ਸਾਡਾ ਹਰਾ ਪੈਨ ਜਿਹੜਾ ਆ ਸਾਰਿਆਂ ਦੀ ਸਫਲਤਾ ਲਈ, ਸਾਰਿਆਂ ਦੀ ਸਕਸੈਸ ਲਈ, ਸਾਰਿਆਂ ਦੀ ਤਰੱਕੀ ਲਈ ਹੋਊਗਾ। ਪਰ ਕੰਪਿਊਟਰ ਅਧਿਆਪਕਾਂ ਨੇ ਉਹਨਾਂ ਨੇ ਲਗਾਤਾਰ ਧੋਖਾ ਕੀਤਾ ਸਰ, ਉਹ ਆਪਣੇ ਵਾਅਦਿਆਂ 'ਤੇ ਖਰੇ ਨਹੀਂ ਉਤਰ ਰਹੇ। ਆਪਾਂ Punjab ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਆਪਣਾ ਤੁਸੀਂ ਮੰਗਲਵਾਰ ਦਾ ਕੀਤਾ ਹੋਇਆ ਵਾਅਦਾ, ਸਤਾਰਾਂ ਤਰੀਕ ਦਾ, ਸਤਾਰਾਂ ਬਾਰਾਂ ਵੀਹ ਸੌ ਚੌਵੀ ਦਾ ਕੀਤਾ ਹੋਇਆ ਵਾਅਦਾ, ਡੀਏ ਦੀ ਫਾਈਲ ਕਲੀਅਰ ਕਰਕੇ ਕੰਪਿਊਟਰ ਅਧਿਆਪਕਾਂ ਨੂੰ ਕੁਝ ਰਾਹਤ ਦਿਓ। ਧੰਨਵਾਦ।
ਹੋਰ ਵੀ ਆਗੂ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਜੀ?
ਨਰਿੰਦਰਪਾਲ, ਗੁਰਦਾਸਪੁਰ ਤੋਂ ਜੀ।
ਅ, ਕੀ ਕਹਿਣਾ ਚਾਹੋਗੇ ਜੋ ਤੁਸੀਂ ਕਾ ਤਿੰਨ ਦਿਨਾਂ ਤੋਂ ਇੱਥੇ ਸੀਐਮ ਕੋਠੀ ਦੇ ਬਾਹਰ ਧਰਨਾ ਲਾ ਰੱਖਿਆ ਤੇ ਦਿਨ ਰਾਤ ਦਾ ਧਰਨਾ ਚੱਲ ਰਿਹਾ?
ਮੈਂ ਸਰ ਦੇਖੋ, ਇੰਨੀ ਸਰਦੀ ਆ, ਪੋਹ ਦਾ ਮਹੀਨਾ ਚੜ ਗਿਆ ਵਾ ਔਰ ਇਹ ਸਰਕਾਰਾਂ ਨੂੰ ਬਿਲਕੁਲ ਵੀ ਨਹੀਂ ਹੈਗਾ ਕਿ ਸਾਡੀਆਂ ਭੈਣਾਂ ਵਾ, ਸਾਡੀਆਂ ਧੀਆਂ ਵਾ ਜਿਹੜੀਆਂ ਇਸ ਸੜਕ ਤੇ ਬੈਠੀਆਂ ਵਾ, ਕਿਉਂਕਿ ਭਗਵੰਤ ਮਾਨ ਜਦੋਂ ਇਹਨਾਂ ਨੇ ਵਾਅਦੇ ਕੀਤੇ ਸੀਗਾ, ਕੇਜਰੀਵਾਲ ਸਾਹਿਬ ਹੋਣਾ ਨੇ, ਭਗਵੰਤ ਮਾਨ ਸਾਹਿਬ ਹੋਣਾ ਨੇ, ਕਿ ਅਸੀਂ ਜਦੋਂ ਵੀ ਆਵਾਂਗੇ ਸੱਤਾ ਦੇ ਵਿੱਚ, ਇਹਨਾਂ ਨੇ ਆਪਣੇ ਮੈਨੀਫੈਸਟੋ ਦੇ ਵਿੱਚ ਲਿਖਿਆ ਵਾ ਕਿ ਆਉਂਦਿਆਂ ਹੀ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਮਰਜ ਕੀਤਾ ਜਾਵੇਗਾ। ਪਰ ਪੰਦਰਾਂ ਸਤੰਬਰ ਵੀਹ ਸੌ ਬਾਈ ਦੇ ਵਿੱਚ ਇਹਨਾਂ ਨੇ ਐਲਾਨ ਵੀ ਕੀਤਾ, ਸੋਸ਼ਲ ਮੀਡੀਆ ਤੇ ਵੀ ਐਲਾਨ ਕੀਤਾ, ਪਰ ਉਹ ਵੀ ਐਲਾਨ ਛੇਵੇਂ ਪੇ ਕਮਿਸ਼ਨ ਦਾ ਪੂਰਾ ਨਹੀਂ ਹੋਇਆ। ਹੁਣ ਮੇਰੇ ਸਾਥੀ ਨੇ ਹੁਣੇ ਦੱਸਿਆ ਕਿ ਬਾਰਾਂ ਦਸੰਬਰ ਨੂੰ ਵੀ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਇਹ ਡੀਏ ਦੀ ਫਾਈਲ ਕਲੀਅਰ ਕਰ ਦਾਂਗੇ ਤੁਹਾਡੀ, ਪਰ ਉਹ ਵੀ ਨਹੀਂ ਕਲੀਅਰ ਕੀਤੀ ਗਈ। ਇਹਨਾਂ ਨੇ ਕਿਹਾ ਵੀ ਫਾਈਨੈਂਸ ਜਿਹੜਾ ਸੈਕਟਰੀ ਆ ਉਹ ਛੁੱਟੀ ਤੇ ਚਲਾ ਗਿਆ ਵਾ, ਹੁਣ ਸਤਾਰਾਂ ਨੂੰ ਆਉਣਾ। ਹੁਣ ਆਪਾਂ ਸਤਾਰਾਂ ਵੀ ਵੇਖਾਂਗੇ। ਪਰ ਨਾਲ ਹੀ ਇਹਨਾਂ ਨੇ ਇੱਕ ਸਾਡੇ ਕੁਝ ਕੋਰਟ ਕੇਸ ਚੱਲ ਰਹੇ ਸੀਗਾ, ਉਹਨਾਂ ਦੇ ਵਿੱਚ ਨਵੇਂ ਰੂਲ ਵੀ ਇਹਨਾਂ ਨੇ ਬਣਾਏ। ਸਾਨੂੰ ਦੋ ਹਜ਼ਾਰ ਗਿਆਰਾਂ 'ਚ ਜਿਹੜੇ ਆਰਡਰ ਸਾਥੀਓ ਦਿੱਤੇ ਗਏ ਆ, ਉਹ ਰੈਗੂਲਰ ਦਿੱਤੇ ਗਿਆ ਕੰਪਿਊਟਰ ਅਧਿਆਪਕਾਂ ਦੇ ਔਰ ਵੋਕੇਸ਼ਨਲ ਮਾਸਟਰ ਦੇ ਬਰਾਬਰ ਸਾਡਾ ਗ੍ਰੇਡ ਸੀਗਾ। ਹੁਣ ਇਹਨਾਂ ਨੇ ਨਵੇਂ ਕਾਲੇ ਕਾਨੂੰਨ ਬਣਾਤੇ ਆ ਕਿ ਇਹਨਾਂ ਨੂੰ ਕੋਈ ਵੀ ਈ ਐਲ ਨਹੀਂ ਦਿੱਤੀ ਜਾਏਗੀ, ਜੇ ਦਿੱਤੀ ਜਾਏਗੀ ਤੇ ਉਹਦਾ ਫਾਈਨੈਂਸ਼ੀਅਲ ਬੈਨੀਫਿਟ ਨਹੀਂ ਦਿੱਤਾ ਜਾਏਗਾ, ਕੋਈ ਵੀ ਐਕਸਗ੍ਰੇਸ਼ੀਆ ਗ੍ਰਾਂਟ ਨਹੀਂ ਦਿੱਤੀ ਜਾਏਗੀ। ਹੁਣ ਦੇਖੋ, ਮੰਨ ਲਓ ਮੇਰੀ ਉਮਰ ਸਰ ਚੌਦਾਂ ਅੱਠ ਪਚੱਤਰ ਆ, ਹੁਣ ਮੈਂ ਇਕਵੰਜਾ ਸਾਲਾਂ ਦਾ ਹੋ ਗਿਆ, ਮੈਂ ਕਿਤੇ ਵੀ ਭਰਤੀ ਵਿੱਚ ਐਲੀਜੀਬਲ ਨਹੀਂ ਰਿਹਾ। ਜਦੋਂ ਆਪਾਂ ਭਰਤੀ ਹੋਏ ਸੀਗਾ, ਸਾਡੀ ਉਮਰ ਅਠਾਈ ਸਾਲ ਦੀ ਸੀਗਾ। ਚਾਹੇ ਤੇ ਦੇਖੋ, ਜੇ ਸਰਕਾਰ ਇਸ ਤਰ੍ਹਾਂ ਕਰ ਸਕਦੀ ਆ, ਮੰਨ ਲਓ ਜੇ ਪਚੱਤਰ ਵਾਲੇ ਨੂੰ ਚਾਹੇ ਤੇ ਉੱਨੀ ਸੌ ਨੱਬੇ ਦਾ ਸਰਟੀਫਿਕੇਟ ਇਸ਼ੂ ਕਰੇ, ਕੀ ਇਹ ਕਰ ਸਕਦੀ ਹੈ? ਨਹੀਂ ਕਰ ਸਕਦੀ। ਜਦੋਂ ਜਿਸ ਬੱਚੇ ਦਾ ਜਨਮ ਹੋਇਆ ਵਾ, ਉਹਨੂੰ ਉਦੋਂ ਤੋਂ ਹੀ ਲਾਭ ਮਿਲਨੇ ਆ। ਮੇਰੀ ਸਰਕਾਰ ਅੱਗੇ ਅਪੀਲ ਆ ਕਿ ਸਾਨੂੰ ਇੱਕ ਸੱਤ ਦੋ ਹਜ਼ਾਰ ਗਿਆਰਾਂ ਤੋਂ ਹੀ ਲਾਭ ਜਿਹੜੇ ਆ ਲਾਭ ਦਿੱਤੇ ਜਾਣ, ਤਾਂ ਜੋ ਅਸੀਂ ਆ ਜਿਹੜਾ ਬੱਚਿਆਂ ਨੂੰ ਵਧੀਆ ਢੰਗ ਨਾਲ ਪੜ੍ਹਾ ਸਕੀਏ। ਮੇਰੇ ਸਾਥੀ ਲੁਧਿਆਣੇ ਤੋਂ ਆ, ਉਹਨਾਂ ਨੂੰ ਨੈਸ਼ਨਲ ਅਵਾਰਡ ਪਿਛਲੇ ਸਾਲ ਮਿਲਿਆ। ਮੇਰੇ ਕੁਝ ਸਾਥੀਆਂ ਨੂੰ ਇਸ ਸਾਲ ਨੈਸ਼ਨਲ ਅਵਾਰਡ ਮਿਲਿਆ ਔਰ ਇੱਕ ਸਾਥੀ ਨੇ ਫਤਿਹਗੜ੍ਹ ਸਾਹਿਬ ਤੋਂ ਰੀਸੈਂਟਲੀ ਆਰਟੀਫਿਸ਼ੀਅਲ ਇੰਟੈਲੀਜੈਂਸੀ ਦੇ ਵਿੱਚ ਉਹਨਾਂ ਨੇ ਰਨਰ ਅਪ ਦਾ ਅਵਾਰਡ ਜਿੱਤਿਆ ਨੈਸ਼ਨਲ ਲੈਵਲ ਤੇ। ਕੰਪਿਊਟਰ ਅਧਿਆਪਕ ਹਰ ਪੱਧਰ ਤੇ ਆ ਜਿਹੜੀਆਂ ਮੱਲਾਂ ਮਾਰ ਰਹੇ ਆ ਔਰ ਕੰਪਿਊਟਰ ਅਧਿਆਪਕ ਸਿੱਖਿਆ ਵਿਭਾਗ ਦੀ ਰੀੜ੍ਹ ਦੀ ਹੱਡੀ ਆ ਔਰ ਇਹਨਾਂ ਨੂੰ ਵੀ ਪਤਾ ਕਿ ਜੋ ਵੀ ਸਾਰਾ ਆਨਲਾਈਨ ਕੰਮ ਹੋ ਰਿਹਾ, ਉਹ ਕੰਪਿਊਟਰ ਅਧਿਆਪਕਾਂ ਦੁਆਰਾ ਹੋ ਰਿਹਾ। ਇਸ ਕਰਕੇ ਮੇਰੀ ਫੇਰ ਹੱਥ ਬੰਨ੍ਹ ਕੇ ਸਰਕਾਰ ਨੂੰ ਅਪੀਲ ਵਾ ਕਿ ਸਾਡੇ ਇਹ ਜਿਹੜੇ ਲਾਭ ਜਿਹੜੇ ਆ ਤੁਰੰਤ ਜਾਰੀ ਕੀਤੇ ਜਾਣ, ਤਾਂ ਜੋ ਅਸੀਂ ਬੱਚਿਆਂ ਨੂੰ ਤਨਦੇਹੀ ਨਾਲ ਸਕੂਲਾਂ ਦੇ ਵਿੱਚ ਪੜ੍ਹਾਈਏ ਔਰ Punjab ਦਾ ਜਿਹੜਾ ਭਵਿੱਖ ਉਸ ਨੂੰ ਹੋਰ ਬੁਲੰਦੀਆਂ ਤੇ ਪਹੁੰਚਾਈਏ। ਜੇਕਰ ਭਗਵੰਤ ਮਾਨ ਸਾਨੂੰ ਕੱਲ੍ਹ ਚਿੱਠੀ ਦੇ ਦਿੰਦਾ ਹੈ, ਚਾਰ ਇਸ ਮਹੀਨੇ ਦੇ ਵਿੱਚ ਚਿੱਠੀ ਸਾਡੀ ਜਾਰੀ ਕਰ ਦਿੰਦਾ ਹੈ, ਤੇ ਜਿੱਥੇ ਅਸੀਂ ਮੁਰਦਾਬਾਦ ਕਰ ਰਹੇ ਹਾਂ, ਅਸੀਂ ਉੱਥੇ ਆਮ ਪਾਰਟੀ ਜਿੰਦਾਬਾਦ ਕਰਾਂਗੇ, ਕਿਉਂਕਿ ਵੱਧ ਚੜ੍ਹ ਕੇ ਸਾਡੀ ਜਿਹੜੀ ਯੂਥ ਵਾ, ਸਾਡੇ ਜਿਹੜੇ ਬੱਚੇ ਆ, ਅਸੀਂ ਵੱਧ ਚੜ੍ਹ ਕੇ ਇਹਨਾਂ ਨੂੰ ਵੋਟਾਂ ਪਵਾਈਆਂ ਨੇ ਔਰ ਸਾਡਾ ਸੱਤ ਹਜ਼ਾਰ ਦਾ ਕੈਡਰ ਔਰ ਲੱਖਾਂ ਦੇ ਵਿੱਚ VOTING ਕੀਤੀ ਹੈ, ਕਿਉਂਕਿ ਅਸੀਂ ਦੋਨਾਂ ਸਰਕਾਰਾਂ ਤੋਂ ਆ ਜਿਹੜਾ ਇਹ ਸਾਨੂੰ ਉਹਨਾਂ ਨੇ ਸਾਡੇ ਨਾਲ ਇਸ ਤਰ੍ਹਾਂ ਕੀਤਾ ਸੀ। ਅਸੀਂ ਚਾਹੁੰਦੇ ਸੀ ਕਿ ਬਦਲਾਅ ਆਵੇ, ਪਰ ਇਹਨਾਂ ਨੇ ਸਾਡੀਆਂ ਧੀਆਂ ਭੈਣਾਂ ਦੋ ਸੈਂਟੀਗ੍ਰੇਡ ਤੇ ਆ ਜਿਹੜੀਆਂ ਉਹ ਬੈਠੀ ਦੀਆਂ ਵਾ ਸਰਦੀ ਦੇ ਮੌਸਮ ਦੇ ਵਿੱਚ। ਔਰ ਮੇਰੀ ਅਪੀਲ ਆ ਕਿ ਸਾਡਾ ਤੁਰੰਤ ਵਾ ਜਿਹੜਾ ਹੱਲ ਕੀਤਾ ਜਾਵੇ, ਸਾਨੂੰ ਡੀਏ ਦਾ ਪੱਤਰ ਜਾਰੀ ਕੀਤਾ ਜਾਵੇ ਔਰ ਸਾਡੀ ਸਿੱਖਿਆ ਵਿਭਾਗ ਵਿੱਚ ਜਿੰਨੀ ਤਨਖਾਹ ਅਸੀਂ ਲੈ ਰਹੇ ਆ ਉਹਦੇ ਵਿੱਚ ਮਰਜਿੰਗ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ ਸਾਥੀ।
ਜਥੇਬੰਦੀਆਂ ਦਾ ਕਹਿਣਾ ਹੈ ਕਿ ਕੰਪਿਊਟਰ ਟੀਚਰ ਜੋ ਇੱਥੇ ਬੈਠੇ ਹਨ, ਇਹਨਾਂ ਦਾ ਆਖਰੀ ਸ਼ਬਦ ਇਹ ਕਿ ਵੀ ਸਾਡਾ ਜਦ ਤੋਂ ਜਦ ਜੋ ਮੰਗਾਂ ਹਨ ਉਸ ਨੂੰ ਅ, Punjab ਸਰਕਾਰ ਮੰਨ ਲਵੇ, ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਸਕੂਲਾਂ ਵਿੱਚ ਜਾ ਕੇ ਪੜ੍ਹਾ ਸਕੀਏ। ਤੁਸੀਂ ਦੇਖਦੇ ਰਹੋ Ajit WebTV, ਮੈਂ ਹਰਪਾਲ ਸਿੰਘ ਕਾਵਦਾਨ, ਸੰਗਰੂਰ।